ਟਰੰਪ ਨੂੰ ਮਾਰਨ ਦੀ ਫਿਰ ਕੀਤੀ ਗਈ ਕੋਸ਼ਿਸ਼ FBI ਨੂੰ ਪਾਮਬੀਸ਼ ਤੇ ਮਿਲਿਆ ਸナイਪਰ ਸਟੈਂਡ ਰੂਸੀ ਤੇਲ ਦੀ ਖਰੀਦ ਸਬੰਧੀ ਟਰੰਪ ਨੇ ਭਾਰਤ ਨੂੰ ਫਿਰ ਦਿੱਤੀ ਚੇਤਾਵਨੀ ਐਰਿਸ ਵਾਦਿਆਂ ਦੇ ਚੱਲਦਿਆਂ ਭਾਰਤ ਅਮਰੀਕਾ ਵਪਾਰ ਵਿੱਚ ਵੱਡੀ ਗ੍ਰਾਵਿਟੀ ਸ਼ੁਕਰਵਾਨੂ ਯੂਐਸ ਸੀਕ੍ਰੀਟ ਸਰਵਿਸ ਨੇ ਫਲੋਰੀਡਾ ਦੇ ਪਾਮ ਬੀਚ ਹਵਾਈ ਅੱਡੇ ਦੇ ਨੇੜੇ ਇੱਕ ਸ਼ੱਕੀ ਸਟੈਂਡ ਦਾ ਪਤਾ ਲਾਇਆ ਇਹ ਉਸ ਖੇਤਰ ਨੂੰ ਨਿਸ਼ਾਨਾ ਬਣਾ ਸਕਦਾ ਸੀ ਜਿੱਥੇ 에ਅਰ ਫੋਰਸ 1 ਆਮ ਤੌਰ ਤੇ ਲੈਂਡ ਕਰਦਾ ਹੈ ਤੇ ਉਡਾਣ ਭਰਦਾ ਹੈ ਸੀਕ੍ਰੀਟ ਸਰਵਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਸੁਰੱਖਿਆ ਵਧਾਉਣ ਦੇ ਆਦੇਸ਼ ਦਿੱਤੇ ਗਏ ਨੇ ਐਫਬੀਆਈ ਦੇ ਡਾਇਰੈਕਟਰ ਕਾਸ਼ ਪਟੇਲ ਨੇ ਕਿਹਾ ਹੈ ਕਿ ਰਾਸ਼ਟਰਪਤੀ ਦੇ ਵੈਸਟ ਪਾਮ ਬੀਚ ਵਾਪਸ ਆਉਣ ਤੋਂ ਪਹਿਲਾਂ US सीक्रेट सर्विस ਨੇ 에어포스 ਮਾਂ ਲੈਂਡਿੰਗ ਜ਼ੋਨ ਦੀ ਦ੍ਰਿਸ਼ਟੀ ਰੇਖਾ ਦੇ ਅੰਦਰ ਇੱਕ ਸਨਾਈਪਰ ਸਟੈਂਡ ਦੇਖਿਆ ਸੀ ਉਹ ਨੇਗੇ ਕਿਹਾ ਕਿ ਘਟਨਾ ਸਥਾਨ ਤੇ ਕੋਈ ਨਹੀਂ ਮਿਲਿਆ FBI ਨੇ ਜਾਂਚ ਦੀ ਅਗਵਾਈ ਸੰਭਾਲ ਲਈ ਹੈ ਅਤੇ ਘਟਨਾ ਸਥਾਨ ਤੋਂ ਸਾਰੇ ਸਬੂਤ ਵੀ ਇਕੱਠੇ ਕਰਕੇ ਸਰੋਤਾਂ ਨੂੰ ਭੇਜ ਦਿੱਤੇ ਗਏ ਨੇ ਇਸ ਸਾਰੀ ਘਟਨਾ ਦੇ ਨਾਲ ਅਜੇ ਕਿਸੇ ਵਿਅਕਤੀ ਦਾ ਕੋਈ ਸਮਾਂ ਸਾਹਮਣੇ ਨਹੀਂ ਆਇਆ ਹੈ ਪਾਮ ਬੀਚ ਵਿੱਚ 트럼ਪ ਦੇ ਖਿਲਾਫ ਇਹ ਪਹਿਲੀ ਵਾਰ ਹੋਈ ਹੱਤਿਆ ਦੀ ਕੋਸ਼ਿਸ਼ ਨਹੀਂ ਹੈ ਕੁਝ ਹਫ਼ਤੇ ਪਹਿਲਾਂ ਇੱਕ ਗੋਲਫ ਕੋਰਸ ਦੇ ਗਵਾੜ ਦੇ ਨਾਲ ਵੀ ਇੱਕ ਸਨਾਈਪਰ ਨੇਸਟ ਮਿਲਿਆ ਸੀ ਰਾਸ਼ਟਰਪਤੀ ਡੋਨਾਲਡ 트੍ਰੰਪ ਨੇ ਇੱਕ ਵਾਰ ਫਿਰ ਭਾਰਤ ਦੇ ਸਖਤ ਬਿਆਨ ਦਿੱਤਾ ਹੈ। ਉਹਨਾਂ ਨੇ ਸਪੱਸ਼ਟ ਕੀਤਾ ਕਿ ਜੇਕਰ ਭਾਰਤ ਰੂਸ ਤੋਂ ਕੱਚਾ ਤੇਲ ਦਾ ਆਮਦੋਤ ਜਾਰੀ ਰੱਖਦਾ ਹੈ ਤਾਂ ਉਸ ਨੂੰ ਭਾਰੀ ਆਯਾਤ ਡਿਊਟੀਆਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਇਹ ਟਿੱਪਣੀ ਆਪਣੇ ਜਹਾਜ਼ 에어ਫੋਰਸ 1 ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀਤੀ। 트੍ਰੰਪ ਨੇ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਗੱਲ ਕੀਤੀ ਸੀ ਜਿਸ ਵਿੱਚ ਮੋਦੀ ਨੇ ਉਹਨਾਂ ਨੂੰ ਪ੍ਰੋਸਾ ਦਿੱਤਾ ਸੀ ਕਿ ਉਹ ਰੂਸ ਤੋਂ ਤੇਲ ਨਹੀਂ ਖਰੀਦਣਗੇ। ਪਰ ਜੇਕਰ ਭਾਰਤ ਅਜਿਹਾ ਨਹੀਂ ਕਰਦਾ ਤਾਂ ਅਮਰੀਕੀ ਪ੍ਰਸ਼ਾਸਨ ਫਿਰ ਸਖਤ ਕਾਰਵਾਈ ਕਰੇਗਾ। ਪ੍ਰਸ਼ਾਸਨ ਦਾ ਤਰਕ ਹੈ ਕਿ ਰੂਸ ਤੋਂ ਤੇਲ ਖਰੀਦਣ ਦੇ ਨਾਲ ਦੇਸ਼ ਅਸਿੱਧੇ ਤੌਰ ਤੇ ਯੂਕਰੇਨ ਯੁੱਧ ਵਿੱਚ ਮਦਦ ਕਰ ਰਿਹਾ ਹੈ ਇਸ ਕਾਰਨ ਅਮਰੀਕਾ ਮਾਸਕੋ ਤੋਂ ਊਰਜਾ ਖਰੀਦਣ ਵਾਲੇ ਦੇਸ਼ਾਂ ਤੇ ਦਬਾਅ ਪਾ ਰਿਹਾ ਹੈ ਪਿਛਲੇ ਕੁਝ ਮਹੀਨਿਆਂ ਵਿੱਚ ਭਾਰਤ ਸਮੇਤ ਕਈ ਦੇਸ਼ਾਂ ਨੂੰ ਰੂਸੀ ਤੇਲ ਖਰੀਦਣ 'ਚ ਘਟਾਉਣ ਲਈ ਕਿਹਾ ਗਿਆ ਹੈ ਪਰ ਪ੍ਰਧਾਨ ਮੰਤਰੀ ਮੋਦੀ ਅਤੇ ਟਰੰਪ ਵਿਚਕਾਰ ਹੋਈ ਗੱਲਬਾਤ ਬਾਰੇ ਵਿਵਾਦ ਅਜੇ ਵੀ ਜਾਰੀ ਹੈ ਟਰੰਪ ਨੇ ਜੋ ਦਾਅਵਾ ਕੀਤਾ ਹੈ ਕਿ ਮੋਦੀ ਨੇ ਉਹਨਾਂ ਨੂੰ ਰੂਸ ਤੋਂ ਤੇਲ ਨਾ ਖਰੀਦਣ ਦਾ ਵਾਅਦਾ ਕੀਤਾ ਸੀ ਇਸ ਤੇ ਵਾਰਸ ਸਰਕਾਰ ਨੇ ਵੀ ਸਪਸ਼ਟ ਕਰਨ ਦਿੱਤਾ ਹੈ ਕਿ ਅਜੇ ਹੀ ਕੋਈ ਗੱਲਬਾਤ ਰਿਕਾਰਡ ਵਿੱਚ ਨਹੀਂ ਹੈ ਜਦੋਂ 트ੰਪ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਹਿ ਕੇ ਜੇਕਰ ਭਾਰਤ ਇਸ ਗੱਲ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਨੂੰ ਭਾਰੀ ਟੈਰਿਫਾਂ ਦਾ ਸਾਹਮਣਾ ਕਰਨਾ ਹੀ ਪਵੇਗਾ ਚੀਨ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਤੰਬਰ ਮਹੀਨੇ ਵਿੱਚ ਅਮਰੀਕੀ ਸੋਇਆਬੀਨ ਦਾ ਆਯਾਤ ਘਟ ਕੇ 0 ਹੋ ਗਿਆ ਹੈ ਇਹ ਨਵੰਬਰ 2018 ਤੋਂ ਬਾਅਦ ਪਹਿਲੀ ਵਾਰ ਹੋਇਆ ਹੈ ਕੈਮ ਰਿਕੀ ਸੋਇਆਬੀਨ ਦੀ ਸ਼ਿਪਮੈਂਟ ਚੀਨ ਲਈ ਬਿਲਕੁਲ ਜ਼ੀਰੋ ਹੋ ਗਈ ਹੈ ਪਿਛਲੇ ਸਾਲ ਇਸ ਮਹੀਨੇ ਤੱਕ ਅਮਰੀਕਾ ਤੋਂ ਚੀਨ ਨੂੰ ਸੋਇਆਬੀਨ ਦਾ ਆਯਾਤ 1.7 ਮਿਲੀਅਨ ਮੀਟ੍ਰਿਕ ਟਨ ਸੀ ਪਰ ਹੁਣ ਜਦੋਂ ਚੀਨ ਵੱਲੋਂ ਅਮਰੀਕੀ ਆਯਾਤ ਉੱਤੇ ਉੱਚ ਟੈਰਿਫ ਲਾਏ ਗਏ ਨੇ ਤਾਂ ਇਹ ਆਯਾਤ ਘਟਿਆ ਹੈ ਇਸ ਦਾ ਵੱਡਾ ਨੁਕਸਾਨ ਅਮਰੀਕੀ ਕਿਸਾਨਾਂ ਨੂੰ ਹੋਵੇਗਾ ਕਿਉਂਕਿ ਚੀਨ ਦੁਨੀਆ ਦਾ ਸਭ ਤੋਂ ਵੱਡਾ ਸੋਇਆਬੀਨ ਦਾ ਆਯਾਤਕ ਹੈ ਵਪਾਰਕ ਸਮਝੌਤਾ ਨਾ ਹੋਣ ਦੇ ਹਾਲਾਤਾਂ ਦੇ ਵਿੱਚ ਅਮਰੀਕੀ ਕਿਸਾਨਾਂ ਨੂੰ ਅਰਬਾਂ ਡਾਲਰ ਦਾ ਨੁਕਸਾਨ ਚੁਲਣਾ ਪੈ ਸਕਦਾ ਹੈ। ਉੱਧਰ ਚੀਨ ਨੇ ਆਪਣੀ ਲੋੜ ਪੂਰੀ ਕਰਨ ਦੇ ਲਈ ਦੱਖਣੀ ਅਮਰੀਕੀ ਦੇਸ਼ਾਂ 'ਵਲ ਰੋਕੀ ਤਾ ਹੈ। ਪਰ ਇਸ ਤਣਾ ਦੇ ਬਾਵਜੂਦ ਵੀ ਬੀਜਿੰਗ ਅਤੇ ਵਾਸ਼ਿੰਗਟਨ ਦੇ ਵਿਚਕਾਰ ਵਪਾਰਕ ਗੱਲਬਾਤ ਫਿਰ ਤੋਂ ਹੋਣ ਦੀ ਸੰਭਾਵਨਾ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵੀ ਭਰੋਸਾ ਪ੍ਰਗਟਾਇਆ ਹੈ ਕਿ ਸੋਇਆਬੀਨ ਬਾਰੇ ਇੱਕ ਸਮਝੌਤਾ ਹੋ ਜਾਵੇਗਾ। ਰੇਟਿੰਗ ਏਜੰਸੀ ਕ੍ਰਿਜ਼ਨ ਨੇ ਅਕਤੂਬਰ ਦੀ ਆਪਣੀ ਰਿਪੋਰਟ ਵਿੱਚ ਇੱਕ ਜਾਣਕਾਰੀ ਦਿੱਤੀ ਹੈ ਜਿਸ ਦੇ ਅਨੁਸਾਰ ਅਕਤੂਬਰ ਵਿੱਚ ਭਾਰਤ ਦੀ ਅਮਰੀਕਾ ਨੂੰ ਬਰਾਮਦ ਵਿੱਚ ਭਾਰੀ ਗ੍ਰਾਵਟ ਵੇਖੀ ਜਾ ਰਹੀ ਹੈ ਏਜੰਸੀ ਨੇ ਕਿਹਾ ਹੈ ਕਿ ਜੇਕਰ ਅਮਰੀਕਾ ਵੱਲੋਂ ਵਧਾਇਏ ਟੈਰਿਫ ਤੋਂ ਪਹਿਲਾਂ ਖੇਪ ਦੀ ਲੋਡਿੰਗ ਨਹੀਂ ਹੁੰਦੀ ਤਾਂ ਇਹ ਗ੍ਰਾਵਟ ਹੋਰ ਵੀ ਵੱਡੀ ਹੋ ਸਕਦੀ ਸੀ ਇਸ ਦੇ ਉਲਟ ਗੈਰ ਅਮਰੀਕੀ ਬਾਜ਼ਾਰਾਂ ਵਿੱਚ ਭਾਰਤ ਦੀ ਬਰਾਮਦ ਸਤੰਬਰ ਵਿੱਚ 10% ਦੀ ਵਧੀ ਹੈ ਜੋ ਅਗਸਤ 2025 ਵਿੱਚ 6.6 ਫੀਸਦੀ ਦੇਵਾਦੇ ਤੋਂ ਕਾਫੀ ਬਿਹਤਰ ਸੀ 트럼ਪ ਪ੍ਰਸ਼ਾਸਨ ਵੱਲੋਂ 27 ਅਗਸਤ ਤੋਂ ਭਾਰਤੀ ਵਸਤਾਂ ਤੇ 50 ਫੀਸਦੀ ਟੈਰਿਫ ਲਾਉਣ ਦੇ ਫੈਸਲੇ ਤੋਂ ਬਾਅਦ ਅਮਰੀਕਾ ਨੂੰ ਹੋਣ ਵਾਲੀ ਬਰਾਮਦ ਵਿੱਚ ਗਰਾਵਟ ਆਈ ਹੈ ਕ੍ਰਿਸਲ ਨੇ ਇਹ ਵੀ ਖਿਆਸਾ ਕੀਤਾ ਹੈ ਕਿ ਭਾਰਤ ਦੀ ਵਪਾਰਕ ਬਰਾਮਦ ਨੂੰ ਅਮਰੀਕੀ ਟੈਰਿਫ ਵਿੱਚ ਵਾਧੇ ਅਤੇ ਗਲੋਬਲ ਵਾਧੇ ਵਿੱਚ ਵਿਆਪਕ ਸੁਸਤੀ ਕਾਰਨ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਫਗਾਨਿਸਤਾਨ 'ਤੇ ਹਾਲੀਵੇ ਚ ਪਾਕਿਸਤਾਨੀ ਹਵਾਈ ਹਮਲੇ ਵਿੱਚ ਤਿੰਨ ਮੁੱਖ ਅਫਗਾਨ ਕ੍ਰਿਕਟਰਾਂ ਦੀ ਹੱਤਿਆ ਦਾ ਵਿਵਾਦ ਹੁਣ ਅੰਤਰਰਾਸ਼ਟਰੀ ਪੱਧਰ ਤੇ ਪਹੁੰਚ ਗਿਆ ਹੈ। ਪਾਕਿਸਤਾਨ ਦੇ ਸੂਚਨਾ ਮੰਤਰੀ ਅਤਾਤਰਾ ਨੇ ਅਫਗਾਨਿਸਤਾਨ ਵਿੱਚ ਸੈਨਿਕ ਕ੍ਰਿਕਟਰਾਂ ਦੀ ਮੌਤ ਤੇ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ ICC ਦੇ ਬਿਆਨ ਨੂੰ ਪੱਖਪਾਤੀ ਦੱਸਿਆ ਹੈ। ICC ਅਤੇ ਭਾਰਤ ਵਿੱਚ ਕ੍ਰਿਕਟ ਕੰਟਰੋਲ ਬੋਰਡ ਨੇ ਸ਼ਨੀਵਾਰ ਨੂੰ ਪਾਕਿਸਤਾਨ ਸਵੇਰੇ ਵਿੱਚ ਪਖਤਿਕਾ ਸਵੇਰੇ ਵਿੱਚ ਹਵਾਈ ਹਮਲੇ ਵਿੱਚ ਅਫਗਾਨ ਕ੍ਰਿਕਟਰਾਂ ਦੀ ਮੌਤ ਤੇ ਸਵੇਦਨਾ ਪ੍ਰਗਟ ਕੀਤੀ ਸੀ। ਇਸ ਘਟਨਾ ਵਿੱਚ ਪਾਕਿਸਤਾਨ ਦਾ ਨਾਂ ਨਹੀਂ ਲਿਆ ਗਿਆ। ਅਕਤਿਵ ਵਿੱਚ ਅਫਗਾਨ ਖਿਡਾਰੀਆਂ ਦੀ ਹੱਤਿਆ ਤੋਂ ਬਾਅਦ ਅਫਗਾਨਿਸਤਾਨ ਪਾਕਿਸਤਾਨ ਨਾਲ ਟਿਕੋਣੀ ਲੜੀ ਤੋਂ ਪਿੱਛੇ हट ਗਿਆ ਹੈ ਪਾਕਿਸਤਾਨ ਨੇ ਬਾਅਦ ਵਿੱਚ ਐਲਾਨ ਕੀਤਾ ਕਿ ਉਹ ਟਿਕੋਣੀ ਰੜੀ ਦੀ ਅਫਗਾਨਿਸਤਾਨ ਦੀ ਥਾਂ ਜੇਬਾਬਵੇ ਦਿਨ ਨਾਲ ਹੋਣੇ ਮੈਚ ਖੇਡੇਗਾ ਜਿਸ ਵਿੱਚ ਸ਼੍ਰੀਲੰਕਾ ਵੀ ਸ਼ਾਮਲ ਹੋਵੇਗਾ ਪਾਕਿਸਤਾਨ ਦੇ ਸੂਚਨਾ ਮੰਤਰੀ ਤਰਾਰ ਨੇ ਐਤਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਅਸੀਂ ਆਈਸੀਸੀ ਦੇ ਉਸ ਬਿਆਨ ਦੀ ਨਿੰਦਾ ਤੇ ਖੰਡਨ ਕਰਦੇ ਹਾਂ ਜੋ ਇਹ ਧਾਰਨਾ ਤੇ ਦਾਵਾ ਕਰਦਾ ਹੈ ਕਿ ਤਿੰਨ ਅਫਗਾਨ ਕ੍ਰਿਕਟਰ ਪਾਕਿਸਤਾਨੀ ਹਮਲੇ ਵਿੱਚ ਮਾਰੇ ਗਏ ਸਨ ਸੂਚਨਾ ਮੰਤਰੀ ਨੇ ਅੱਗੇ ਕਿਹਾ ਕਿ ਅਫਗਾਨਿਸਤਾਨ ਬੋਰਡ ਨੇ ਕੋਈ ਠੋਸ ਸਬੂਤ ਨਹੀਂ ਪੇਸ਼ ਕੀਤੇ ਅਤੇ ਇਹ ਬਿਆਨ ਦੇ ਦਿੱਤਾ ਹੈ। ਫਰਾਂਸ ਦੀ ਰਾਜਧਾਨੀ ਪੈਰਿਸ ਦੇ ਸਭ ਤੋਂ ਮਸ਼ਹੂਰ ਅਜਾਇਬ ਘਰਾਂ ਵਿੱਚੋਂ ਇੱਕ ਲੂਵਰ ਮਿਊਜ਼ੀਅਮ ਵਿੱਚ ਇੱਕ ਵੱਡੀ ਚੋਰੀ ਹੋਈ ਹੈ। ਚੋਰਾਂ ਨੇ ਡਿਸਕ ਕਟਰ ਦੀ ਵਰਤੋਂ ਕਰਕੇ ਚੋਰੀ ਨੂੰ ਅੰਜਾਮ ਦਿੱਤਾ ਅਤੇ ਸਿਰਫ 7 ਮਿੰਟ ਵਿੱਚ ਅਜਾਇਬ ਘਰ ਦੇ ਅਨਮੋਲ ਗਹਿਣੇ ਲੈ ਕੇ ਭੱਜ ਗਏ। ਫ੍ਰਾਂਸ ਦੇ ਗ੍ਰਹਿ ਮੰtrasਾਲੇ ਨੇ ਕਿਹਾ ਹੈ ਕਿ ਚੋਰ ਪੈਰਿਸ ਦੇ ਲੂਵਰ ਅਜਾਇਬ ਘਰ ਵਿੱਚ ਇੱਕ ਖਿੜਕੀ ਰਾਹੀਂ ਦਾਖਲ ਹੋਏ ਅਤੇ ਗਹਿਣੇ ਲੈ ਕੇ ਚਲੇ ਗਏ ਮੰtrasਾਲੇ ਨੇ ਬਿਆਨ ਵਿੱਚ ਕਿਹਾ ਹੈ ਕਿ ਜਾਂਚ ਸ਼ੁਰੂ ਹੋ ਗਈ ਹੈ ਅਤੇ ਚੋਰੀ ਹੋਈਆਂ ਚੀਜ਼ਾਂ ਦੀ ਇੱਕ ਸੂਚੀ ਵੀ ਤਿਆਰ ਕੀਤੀ ਜਾ ਰਹੀ ਹੈ ਅਜਾਇਬ ਘਰ ਨੇ ਕਿਹਾ ਹੈ ਕਿ ਇੱਕ ਖਾਸ ਕਾਰਨ ਕਰਕੇ ਕਈ ਦਿਨਾਂ ਲਈ ਹੁਣ ਬੰਦ ਰਹੇਗਾ ਸ੍ਰੀ ਗੱਲ ਤੱਕ ਸਾਬਿਦ ਦੇ ਕਾਰਜਕਾਰੀ ਅਤੇ ਤੱਕ ਸ੍ਰੀ ਕੇਸਗੜ ਸਾਹਿਬ ਸ੍ਰੀ ਨੰਦਪੁਰ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਜ ਨੇ ਕਿਹਾ ਹੈ ਕਿ ਸਾਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਲਾਮਬੰਦ ਹੋਣਾ ਚਾਹੀਦਾ ਹੈ ਜਥੇਦਾਰ ਗੜਗਾਜ ਅੰਮ੍ਰਾਲਾ ਜ਼ਿਲ੍ਹੇ ਦੇ ਪਿੰਡ ਪਠਾਨ ਮਾਜਰਾ ਮਟੇੜੀ ਸਿੱਖਾਂ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਇੱਕ ਸਮਾਗਮ ਦੌਰਾਨ ਬੋਲ ਰਹੇ ਸਨ ਇਸ ਸਮਾਗਮ ਸ੍ਰੀ ਗੁਰਦੇਵ ਭਾਦਰ ਸਾਹਿਬ ਜੀ ਪਈ ਮਤੀ ਦਾਸ ਜੀ ਪਈ ਸਤੀ ਦਾਸ ਜੀ ਪਈ ਦਿਆਲਾ ਜੀ ਦੇ ਸ਼ਹੀਦੀ ਸਾਕੇ ਦੀ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਸੀ ਉਨੈ ਸਮਕੀ ਗਿਆ ਕਿ ਸਾਨੂੰ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਅਤੇ ਮਨੁੱਖਤਾ ਦੇ ਭਲੇ ਲਈ ਇਕਜੁੱਟ ਹੋ ਕੇ ਕਾਰਜ ਕਰਨੇ ਚਾਹੀਦੇ ਨੇ ਸਿੱਖ ਪੰਥ ਬੰਦੀ ਛੋੜ ਦਿਵਸ ਨੂੰ ਬੜੇ ਸ਼ਰਧਾ ਤੇ ਪਿਆਰ ਦੇ ਨਾਲ ਮਨਾਉਂਦਾ ਹੈ ਇਹ ਦਿਹਾੜਾ ਸਿਰਫ ਰੌਸ਼ਨੀ ਦਾ ਨਹੀਂ ਸਗੋਂ ਆਜ਼ਾਦੀ ਤੇ ਨਿਆਂ ਦੇ ਪ੍ਰਤੀਕ ਵਜੋਂ ਮਨਾਇਆ ਜਾਂਦਾ ਹੈ ਇਸ ਦਿਨ ਨੂੰ ਯਾਦ ਕਰਦੇ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈਡ ਗ੍ਰੰਥੀ ਗੈਂਟਕਬੀਰ ਸਿੰਘ ਜੀ ਨੇ ਕਿਹਾ ਹੈ ਕਿ ਜਿਹੜਾ ਸਤਿਗੁਰੂ ਹੋਰਾਂ ਨੂੰ ਗੁਲਾਮੀ ਤੋਂ ਛੁਡਾਏ ਉਹ ਅਸਲੀ ਦਿয়াল ਸਤਿਗੁਰੂ ਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲੇ ਵਿੱਚ ਕੈਦ ਕੀਤੇ 52 ਰਾਜਿਆਂ ਨੂੰ ਰਿਹਾ ਕਰਵਾ ਕੇ ਅੰਮ੍ਰਿਤਸਰ ਸਾਹਿਬ ਵਾਪਸ ਆਏ ਸਨ ਉਹਨਾਂ ਦੀ ਵਾਪਸੀ ਤੇ ਸੰਗਤ ਨੇ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਕੀ ਉਹਦੇ ਦੀਵੇ ਬਾਲ ਕੇ ਖੁਸ਼ੀ ਪ੍ਰਗਟ ਕੀਤੀ ਸੀ ਅਤੇ ਸਤੂ ਗੁਰਾਂ ਦਾ ਸਵਾਗਤ ਕੀਤਾ ਸੀ ਇਸ ਦਿਨ ਤੋਂ ਹੀ ਸਿੱਖ ਪੰਥ ਇਸ ਨੂੰ ਬੰਦੀ ਛੋੜ ਦਿਵਸ ਦੇ ਰੂਪ ਵਿੱਚ ਮਨਾ ਰਿਹਾ ਹੈ ਗਿਆਨ ਰਕबीर ਸਿੰਘ ਜੀ ਨੇ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਅਯੁੱਧਿਆ ਦੇ ਲੋਕਾਂ ਨੇ ਸ੍ਰੀ ਰਾਮਚੰਦਰ ਜੀ ਦੀ ਵਾਪਸੀ ਤੇ ਦੀਵੇ ਬਾਲੇ ਉਸੇ ਤਰ੍ਹਾਂ ਹੀ ਸੇਖ ਜਗਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਾਪਸੀ ਨੂੰ ਚਾਨਣਾ ਨਾਲ ਮਨਾਉਂਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਸਾਨੂੰ ਇਸ ਤਿਹਾੜ ਦੀ ਆਤਮਿਕ ਮਹੱਤਤਾ ਸਮਝਣੀ ਚਾਹੀਦੀ ਹੈ। ਇਹ ਸਿਰਫ ਰੌਸ਼ਨੀ ਦਾ ਤਿਹਾੜ ਨਹੀਂ ਸਗੋਂ ਜ਼ੁਲਮ ਖਿਲਾਫ ਲੜਾਈ ਅਤੇ ਮਨੁੱਖੀ ਅਧਿਕਾਰਾਂ ਦੀ ਜਿੱਤ ਦਾ ਦਿਨ ਹੈ। ਉਹਨੇ ਵੀ ਕਿਹਾ ਕਿ ਇਸ ਮੌਕੇ ਸਾਨੂੰ ਦੀਵੇ ਬਾਲ ਕੇ ਵਾਤਾਵਰਨ ਨੂੰ ਸੁਗੰਧਿਤ ਕਰਨਾ ਚਾਹੀਦਾ ਹੈ ਅਤੇ ਪਟਾਖਿਆਂ ਦੀ ਵਰਤੋਂ ਘਟਾਉਣੀ ਚਾਹੀਦੀ ਹੈ।